ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਸੋਹਣੀ ਲੱਗੂ, ਗਰੰਟੀ ਹੈ ਇਹ ਚੀਜ਼ ਦੀ। ਲਾਈਕ ਕਰ ਦਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਅੱਛਾ, ਇੱਕ ਇੰਸਟਾਗ੍ਰਾਮ ਤੇ ਵੀ ਆਪਾਂ ਆ ਗਏ ਜੀ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈ Nangal Cloth House ਦੇ ਨਾਂ ਨਾਲ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਹੈਗਾ, ਉੱਥੋਂ ਸਰਚ ਕਰਕੇ ਉਹਨੂੰ ਫੋਲੋ ਕਰ ਲਿਓ। ਉਹਦੇ ਤੇ ਰੋਜ਼ ਰੀਲਾਂ ਵਗੈਰਾ ਪਾਉਂਦੇ ਰਹਿਣਾ ਸੂਟਾਂ ਦੇ ਵਿਦ ਪ੍ਰਾਈਸ ਹੈ ਨਾ, ਜਿਵੇਂ ਵੀ ਹੁੰਦਾ ਮਤਲਬ ਦਿਖਾਉਂਦੇ ਰਹਿੰਦੇ ਆ, ਤੇ ਜਰੂਰ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ। ਅੱਛਾ, ਪੀਸਾਂ ਦੀ ਕਾਫੀ ਮੰਗ ਹੋ ਰਹੀ ਸੀ, ਨੈਚੁਰਲ ਕਰੇਬ ਦੇ ਪੀਸ ਜ਼ਿਆਦਾ ਮੰਗ ਰਹੇ ਸੀ ਮੈਂ ਤੋਂ ਵੀ ਨੈਚੁਰਲ ਕਰੇਬ ਲੈ ਕੇ ਆਓ, ਨੈਚੁਰਲ ਕਰੇਬ ਲੈ ਕੇ ਆਓ। ਘੱਟੋ ਘੱਟ ਬਹੁਤ ਕਮੈਂਟ ਆਏ ਜੀ, ਬਹੁਤ ਕਮੈਂਟ ਆਏ, ਬਹੁਤ ਫੋਨ ਆਏ ਵੀ ਨੈਚੁਰਲ ਕਰੇਬ ਦੇ ਪੀਸ ਲੈ ਕੇ ਆਓ। ਮੈਨੂੰ ਮੈਸੇਜ ਵੀ ਪਰਸਨਲੀ ਲੋਕਾਂ ਨੇ ਬਹੁਤ ਕੀਤਾ ਵੀ ਨੈਚੁਰਲ ਕਰੇਬ ਦੇ ਪੀਸ ਲੈ ਕੇ ਆਓ। ਨੈਚੁਰਲ ਕਰੇਬ ਦੇ ਪੀਸ ਲਿਆਂਦੇ ਜੀ, ਆ ਗਏ। ਇਹ ਕੱਪੜਾ ਹੁੰਦਾ ਜੀ ਢਾਈ ਸੌ ਤਿੰਨ ਸੌ ਰੁਪਏ ਮੀਟਰ, ਢਾਈ ਸੌ ਰੁਪਏ ਮੀਟਰ, ਤਿੰਨ ਸੌ ਰੁਪਏ ਮੀਟਰ ਐਂ ਵਿਕਦਾ ਬਾਜ਼ਾਰਾਂ ਦੇ ਵਿੱਚ। ਸਾਢੇ ਬਾਰਾਂ ਸੂਟ ਪੰਦਰਾਂ ਸੌ ਰੁਪਏ ਦਾ ਸੂਟ ਐਂ ਵਿਕਦਾ। ਆਪਾਂ ਪੀਸ ਲਿਆਂਦਾ, ਪੀਸ ਦਾ ਇਹ ਹੈਗੇ ਆ ਦੋ ਤੋਂ ਲੈ ਕੇ ਸਾਢੇ ਚਾਰ ਪੰਜ ਮੀਟਰ ਦੇ ਵੀ ਵਿੱਚ ਹੈਗੇ ਆਈਡੀਆ। ਪੰਜ ਮੀਟਰ ਦੇ ਘੱਟ ਆ, ਸਾਢੇ ਚਾਰ ਪੌਣੇ ਪੰਜ ਮੀਟਰ ਦੇ ਵੱਧ ਆ। ਅੱਛਾ, ਇਹਦਾ ਪ੍ਰਾਈਸ ਆਪਾਂ ਰੱਖਿਆ ਸੌ ਰੁਪਏ ਪਰ ਮੀਟਰ ਜੀ, ਸੌ ਰੁਪਏ ਮੀਟਰ ਆ। ਰੰਗ ਤਕਰੀਬਨ ਸਾਰੇ ਹੈਗੇ ਆ। ਇੰਨੇ ਪੀਸ ਮੇਰੇ ਕੋਲ ਹੋਰ ਪਏ ਆ ਹਜੇ। ਜਲਦੀ ਤੋਂ ਜਲਦੀ ਲੈ ਲਓ, ਜਿੰਨੀ ਜਲਦੀ ਤੁਸੀਂ <clears throat> ਲੈ ਲਓਗੇ ਉਨੀ ਜਲਦੀ ਤੁਹਾਡਾ ਹੋ ਜੂ, ਕਿਉਂਕਿ ਜਲਦੀ ਖਤਮ ਹੋ ਜਾਂਦੇ ਆ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ। ਜਦੋਂ ਮਰਜ਼ੀ ਆ ਜਾਓ, ਅਗਰ ਨਹੀਂ ਆ ਸਕਦੇ ਆਨਲਾਈਨ ਵੀ ਭੇਜ ਦਾਂਗੇ ਜੀ। ਸੌ ਰੁਪਏ ਪਰ ਮੀਟਰ ਦਾ ਰੇਟ ਆ। ਅੱਛਾ, ਰੰਗ ਦੇਖ ਲਓ, ਇੱਕ ਵਾਰ ਨਿਗਾਹ ਮਾਰ ਲਓ ਹਨਾ। ਜੇ ਤੁਸੀਂ ਲੈਣਾ ਹੁੰਦਾ ਇੱਕ ਵਾਰੀ ਮੈਨੂੰ ਸਕਰੀਨਸ਼ਾਟ ਲੈ ਕੇ ਜਾਂ ਟਿਕ ਮਾਰ ਕਰਕੇ ਭੇਜ ਦਿਓ, ਤੁਹਾਨੂੰ ਮਿਣ ਕੇ ਦੱਸਦਾ ਕਿੰਨਾ ਪੀਸ ਆ। ਬਹੁਤ ਸੋਹਣੇ ਪੀਸ ਆ, ਪਿਉਰ ਨੈਚਰਲ ਕਰੇਬ ਆ ਜੀ। Nangal Cloth House ਮਹਿਲ ਕਲਾਂ ਆ ਜਾਓ ਜੀ। ਨਹੀਂ ਆ ਸਕਦੇ ਤਾਂ ਮਤਲਬ ਤੁਹਾਨੂੰ ਆਨਲਾਈਨ ਵੀ ਭੇਜ ਦਾਂਗੇ ਜੀ। ਕੈਸ਼ ਔਨ ਡਿਲੀਵਰੀ ਹੈ ਨਹੀਂ, ਪਰ ਦੱਸ ਜਿਵੇਂ ਹੁਣ ਆਹ ਦੋ ਇੱਕ ਨਾਲ ਦੇ ਆ ਸੂਟ ਬਣਾ ਲਓ, ਬਣਾ ਸਕਦੇ ਹੋ ਮਿਣ ਕੇ ਜੀ। ਆ ਲਓ, ਦੇਖੋ ਕਿੰਨੇ ਪਿਆਰੇ ਕਲਰ ਆ। ਜਲਦੀ ਤੋਂ ਜਲਦੀ ਆ ਜਾਓ ਜੀ। ਕਲਰ ਮੈਂ ਤੁਹਾਨੂੰ ਆਈਡੀਆ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰ ਲੈਣਾ ਵੀ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਦੱਸ ਦਿਓ, ਉਹ ਤੁਹਾਨੂੰ ਮਿਣ ਕੇ ਦੱਸ ਦਾਂਗੇ ਵੀ ਇੰਨਾ ਗਾ ਤੁਸੀਂ ਲੈ ਲਓ ਜੀ। ਡਿਲੀਵਰੀ ਚਾਰਜ ਤੇ ਲੱਗਣਗੇ ਲੱਗਣਗੇ, ਜਿੰਨੇ ਵੀ ਹੋਣਗੇ ਦੱਸ ਦਾਂਗੇ। ਦੇਖੋ ਕਿੰਨੇ ਪਿਆਰੇ ਕਲਰ ਆ, ਬਹੁਤ ਹੀ ਸੋਹਣੇ ਸੋਹਣੇ ਕਲਰ ਆ। ਮੈਚਿੰਗ ਕਰਨੀ ਹੈ ਮੈਚਿੰਗ ਕਰ ਲਓ, ਕੰਟਰਾਸਟ ਕਰ ਲਓ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਉਵੇਂ ਕਰ ਲਓ ਜੀ। ਇੱਕ ਨਾਲ ਦਾ ਸੂਟ ਕੋਈ ਮੈਚ ਕਰਕੇ ਬਣਾਉਣਾ ਬਣਾ ਲਓ ਹਨਾ। ਜਲਦੀ ਤੋਂ ਜਲਦੀ ਲੈ ਲਓ ਜੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਲੈ ਲਓ, ਤੁਹਾਨੂੰ ਮਿਲ ਜਾਣਗੇ। ਅਗਰ ਦੁਕਾਨ ਤੇ ਆ ਕੇ ਆ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ, ਅਗਰ ਨਹੀਂ ਆ ਸਕਦੇ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਦੱਸ ਰਹੇ ਹਾਂ ਜੀ, ਪੈਸੇ ਪਹਿਲਾਂ ਦੇਣੇ ਪੈਣਗੇ। ਐਡਵਾਂਸ ਦੇ ਵਿੱਚ ਪੈਸੇ ਦੇ ਕੇ ਤੁਹਾਡਾ ਐਡਰੈਸ ਲੈ ਕੇ ਪਾਰਸਲ ਤੁਹਾਡੇ ਘਰੇ ਪਹੁੰਚਾ ਦਾਂਗੇ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ, ਜਿਵੇਂ ਆ ਹੁਣ ਇੱਕ ਨਾਲ ਦੇ ਚਾਰ ਪੀਸ ਹੈ, ਲੈ ਲਓ ਸੂਟ ਜਿੰਨੇ ਮਰਜ਼ੀ ਬਣਾ ਲਓ। ਲਓ ਜੀ ਦੇਖੋ, ਮਿਣ ਕੇ ਤੁਹਾਨੂੰ ਮੌਕੇ ਤੇ ਦੱਸ ਦਾਂਗੇ ਕਿੰਨਾ ਕੱਪੜਾ ਹਨਾ। ਤੁਸੀਂ ਆਦਾ ਆਹ ਮੈਨੂੰ ਲੱਗਦਾ ਪੂਰਾ ਸੂਟ ਆ ਪੰਜ ਮੀਟਰ ਦਾ। ਆ ਲਓ ਦੇਖੋ, ਸਾਰੇ ਨਵੇਂ ਨਵੇਂ ਕਲਰ ਆ ਜੀ, ਬਲੈਕ ਤੇ ਵਾਈਟ ਨੂੰ ਛੱਡ ਕੇ। ਆ ਦੇਖੋ ਦੋ ਪੀਸ ਪਏ ਆ, ਬਲੈਕ ਤੇ ਵਾਈਟ ਨੂੰ ਛੱਡ ਕੇ ਤਕਰੀਬਨ ਆਪਣੇ ਕੋਲ ਸਾਰੇ ਕਲਰ ਮਿਲ ਜਾਣਗੇ। ਆ ਜਾਓ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ ਜੀ। ਤੁਹਾਨੂੰ ਤੁਹਾਡਾ ਸੂਟ ਬਣਾ ਕੇ ਦੇ ਦਾਂਗੇ, ਸਿਰਫ ਪੰਜ ਸੌ ਰੁਪਏ 'ਚ ਸੂਟ ਬਣ ਜਾਊਗਾ ਜੀ। ਵੈਸੇ ਜੇ ਮਾਰਕੀਟ ਤੋਂ ਲੈਣ ਜਾਓਗੇ ਤਾਂ ਘੱਟ ਤੋਂ ਘੱਟ ਹਜ਼ਾਰ ਰੁਪਏ ਮੰਨ ਕੇ ਚੱਲੋ ਵੀ ਘੱਟ ਤੋਂ ਘੱਟ ਹਜ਼ਾਰ ਰੁਪਏ ਹੈ, ਘੱਟ ਤੋਂ ਘੱਟ। ਮੈਂ ਪੰਜ ਸੌ ਰੁਪਏ 'ਚ ਪੰਜ ਮੀਟਰ ਦਾ ਸੂਟ ਬਣਾ ਕੇ ਦੇ ਦੂੰਗਾ ਤੁਹਾਨੂੰ। ਲਓ ਜੀ, ਕਲਰ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰ ਦੇਣਾ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਉਹ ਤੇ ਟਿਕ ਮਾਰਕ ਕਰ ਲਓ ਜਾਂ ਕੋਈ ਨਿਸ਼ਾਨ ਵਗੈਰਾ ਲਾ ਕੇ ਫੋਟੋ ਸਾਨੂੰ ਭੇਜ ਦਿਓ ਸਕਰੀਨਸ਼ਾਟ ਲੈ ਕੇ WhatsApp ਤੇ। ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ। ਤੁਹਾਡਾ ਪੀਸ ਮਿਣ ਕੇ ਤੁਹਾਨੂੰ ਦੱਸ ਦਾਂਗੇ ਜੀ। ਅਗਰ ਦੁਕਾਨ ਤੇ ਆ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ ਹਨਾ ਜੀ, ਫਿਰ ਆਪਦੇ ਹਿਸਾਬ ਨਾਲ ਦੇਖ ਕੇ ਲੈ ਲਓ। ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਆ, ਜਿਵੇਂ ਹੁਣ ਆਹ ਚਾਰ ਚਾਰ ਮੀਟਰ ਦੇ ਪੀਸ ਆ। ਆ ਲਓ, ਆ ਜਾਓ, ਆ ਦੇਖੋ ਸਵਾ ਚਾਰ ਮੀਟਰ ਦਾ ਪੀਸ। ਆ ਜਾਓ ਜਲਦੀ ਜਲਦੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ ਜੀ, ਤੁਹਾਡਾ ਸੂਟ ਤੁਹਾਨੂੰ ਬਣਾ ਕੇ ਦੇ ਦਾਂਗੇ। ਲਓ ਜੀ, ਇਹਦੇ ਆਹ ਕਲਰ ਹੋ ਗਏ, ਕਲਰ ਸਾਰੇ ਹੀ ਹੈਗੇ ਤਕਰੀਬਨ, ਬਲੈਕ ਤੇ ਵਾਈਟ ਨੂੰ ਛੱਡ ਕੇ ਸਾਰੇ ਕਲਰ ਹੀ ਹੈਗੇ ਜੀ ਆਪਣੇ ਕੋਲੇ। ਲਓ ਜੀ, ਕੱਲਾ ਕੱਲਾ ਕਲਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਆਪਣਾ, ਦੇਖ ਕੇ ਲੈ ਲਓ ਜੀ। ਤੁਹਾਨੂੰ ਜਿਹੜਾ ਵੀ ਪਸੰਦ ਲੱਗਦਾ, ਸਹੀ ਲੱਗਦਾ, ਉਹ ਤੇ ਟਿੱਕ ਮਾਰ ਕਰਕੇ ਸਾਨੂੰ ਭੇਜ ਦਿਓ, ਤੁਹਾਨੂੰ ਮਿਣ ਕੇ ਦੱਸ ਦਾਂਗੇ ਵੀ ਇੰਨਾ ਇੰਨੇ ਦਾ ਪੀਸ ਆ। ਸੌ ਰੁਪਏ ਮੀਟਰ ਦੇ ਹਿਸਾਬ ਨਾਲ ਆ ਜੀ, ਸੌ ਰੁਪਏ ਮੀਟਰ ਦੇ ਹਿਸਾਬ ਨਾਲ। ਸ਼ਿਪਿੰਗ ਚਾਰਜ ਤੇ ਲੱਗੂਗਾ, ਜੋ ਵੀ ਹੋਊਗਾ ਉਹ ਤੁਹਾਨੂੰ ਮੌਕੇ ਤੇ ਦੱਸ ਦਾਂਗੇ ਜੀ ਵੇਟ ਕਰਕੇ, ਹਨਾ। ਪੰਜਾਹ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਹੁੰਦਾ ਸ਼ਿਪਿੰਗ ਚਾਰਜ, ਉਹ ਤੁਹਾਨੂੰ ਮੌਕੇ ਦੱਸ ਦਾਂਗੇ। ਲੈ ਲਓ ਜੀ, ਪੰਜ ਸੌ ਰੁਪਏ ਦਾ ਸੂਟ ਬਣੂ, ਪੰਜ ਮੀਟਰ ਕੱਪੜਾ ਪੰਜ ਸੌ ਰੁਪਏ ਦਾ ਬਣੂਗਾ। ਮੈਚਿੰਗ ਕਰਨੀ ਹੈ ਮੈਚਿੰਗ ਕਰ ਲਓ, ਇੱਕ ਨਾਲ ਦਾ ਲੈਣਾ ਤਾਂ ਪੀਸ ਮਿਣ ਕੇ ਦੇ ਦਾਂਗੇ, ਪਰ ਜਿੰਨਾ ਪੀਸ ਹੈਗਾ ਉਨਾ ਹੀ ਦੇਵਾਂਗੇ ਜੀ, ਘੱਟ ਵੱਧ ਨਹੀਂ ਹੋਣਾ ਇਹ 'ਚ। ਜਿੰਨਾ ਵੀ ਪੀਸ ਆ ਤੁਹਾਨੂੰ ਮਿਣ ਕੇ ਦੱਸ ਦਾਂਗੇ, ਉਨੇ ਦੀ ਹੋਊਗਾ ਜੀ। ਲਓ ਜੀ, ਸੌ ਰੁਪਏ ਮੀਟਰ ਹੈ ਜੀ, ਸੌ ਰੁਪਏ ਮੀਟਰ ਜੀ। ਲਓ ਜੀ, ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ, ਸਾਰੇ ਹੈਗੇ ਆ, ਤਕਰੀਬਨ ਸਾਰੇ ਕਲਰ ਹੀ ਹੈਗੇ ਆ ਜੀ ਆਪਣੇ ਕੋਲੇ, ਬਲੈਕ ਤੇ ਵਾਈਟ ਨੂੰ ਛੱਡ ਕੇ ਬਸ, ਬਲੈਕ ਤੇ ਵਾਈਟ ਨਹੀਂ ਹੈਗਾ, ਬਾਕੀ ਸਾਰੇ ਕਲਰ ਹੈਗੇ ਆ ਜੀ। ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਸਾਰੇ ਦਿਖਾਤੇ ਆ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਹੈ ਨਾ ਉਹ ਤੇ ਕਲਿੱਕ ਕਰ ਲਓ ਜਾਂ ਉਹ ਤੇ ਟਿੱਕ ਮਾਰਕ ਕਰਕੇ ਸਾਨੂੰ ਫੋਟੋ ਭੇਜ ਦਿਓ ਜੀ, ਤੇ ਤੁਹਾਨੂੰ ਮਿਣ ਕੇ ਦੱਸ ਦਾਂਗੇ ਆਪਾਂ, ਤੁਹਾਨੂੰ ਪਤਾ ਲੱਗ ਜੂਗਾ ਇੰਨੇ ਕੁ ਦਾ। ਜੇ ਮੰਗਵਾਉਣਾ ਹੋਇਆ ਪੇਮੈਂਟ ਕਰ ਦਿਓ ਤੇ ਤੁਹਾਡੇ ਘਰੇ ਪਹੁੰਚਾ ਦਾਂਗੇ। ਅਗਰ ਦੁਕਾਨ ਤੇ ਆ ਕੇ ਲੈ ਕੇ ਜਾਣਾ ਤਾਂ ਦੁਕਾਨ ਤੇ ਆ ਕੇ ਲੈ ਜਾਓ ਹਨਾ, ਫਿਰ ਤਾਂ ਵਧੀਆ ਗੱਲ ਹੀ ਹੈਗੀ ਹੈਗੀ ਆ। ਲਓ ਜੀ, ਦੇਖੋ ਸਾਰੀ ਕਲਰ ਹੈਗਾ ਜੀ, ਹਰ ਇੱਕ ਤਰ੍ਹਾਂ ਦਾ ਕਲਰ ਮਿਲ ਜੂਗਾ, ਜਿਵੇਂ ਆਹ ਸੂਟ ਬਣੂਗਾ ਪੂਰਾ। ਲਓ ਜੀ, ਦੇਖੋ ਕਿੰਨੇ ਪਿਆਰੇ ਕਲਰ, ਨਵੇਂ ਕਲਰ, ਸਾਰੇ ਕਲਰ ਮਿਲ ਜਾਣਗੇ ਜੀ A to Z। ਲਓ ਜੀ, ਬਲੈਕ ਤੇ ਵਾਈਟ ਨੂੰ ਛੱਡ ਕੇ ਫੇਰ ਕਹਿ ਰਿਹਾ, ਬਲੈਕ ਤੇ ਵਾਈਟ ਨਾ ਮੰਗਿਓ ਜੀ, ਉਹ ਹੈ ਨਹੀਂ। ਆਹ ਕਲਰ ਤੁਹਾਨੂੰ ਤਾਂ ਦਿਖਾ ਰਿਹਾ ਮੈਂ ਵੀ ਤੁਸੀਂ ਨਿਸ਼ਾਨ ਲਾ ਕੇ ਸਾਨੂੰ ਸਕਰੀਨਸ਼ਾਟ ਲੈ ਲਓ ਤੇ ਨਿਸ਼ਾਨ ਲਾ ਕੇ ਫੋਟੋ ਭੇਜ ਦਿਓ ਵਾਪਸ, ਉਹਦੇ ਬਾਰੇ ਪਤਾ ਕਰ ਲਓ, ਤੁਹਾਨੂੰ ਮਿਣ ਕੇ ਦੱਸ ਦਾਂਗੇ ਵੀ ਇੰਨੇ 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 ਮੀਟਰ ਦਾ ਹੈਗਾ ਜੀ ਪੀਸ ਇਹ, ਹਨਾ। ਲਓ ਜੀ, ਸਾਰੇ ਮੈਂ ਤੁਹਾਨੂੰ ਇੱਕ ਵਾਰੀ ਦਿਖਾਤੇ ਆ। Nangal Cloth House ਮਹਿਲ ਕਲਾਂ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ, ਨਹੀਂ ਆ ਸਕਦੇ ਤਾਂ ਆਨਲਾਈਨ ਹਨਾ ਭੇਜ ਦਾਂਗੇ ਜੀ। ਲਓ ਜੀ, ਦੇਖੋ ਮਹਿਲ ਕਲਾਂ ਆਪਣੀ ਦੁਕਾਨ ਹੈ ਜੀ, ਬੱਸ ਸਟੈਂਡ ਤੇ ਉਤਰ ਕੇ ਸਾਨੂੰ ਫੋਨ ਕਰ ਲਓ, ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਤੁਹਾਨੂੰ ਦੱਸ ਦਾਂਗੇ। ਦੁਕਾਨ ਬਾਜ਼ਾਰ ਦੇ ਵਿੱਚ ਹੀ ਆ ਮਹਿਲ ਕਲਾਂ ਜੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਲੈ ਲਓ। ਆ ਦੇਖੋ ਹੁਣ ਇੱਕ ਨਾਲ ਦੇ ਪੀਸ ਆ ਕਿੰਨੇ ਜੀ ਬਣ ਜਾਣਗੇ ਸੂਟ, ਜਿੰਨੇ ਮਰਜ਼ੀ ਬਣਾ ਲਓ। ਆ ਲਓ ਜੀ, ਆਹ ਇੱਕ ਨਾਲ ਦੇ ਆ। ਲਓ ਜੀ, ਆ ਜਾਓ ਜਲਦੀ ਤੋਂ ਜਲਦੀ ਆ ਜਾਓ ਮਹਿਲ ਕਲਾਂ, ਨਹੀਂ ਆ ਸਕਦੇ ਤਾਂ ਆਨਲਾਈਨ ਆਰਡਰ ਦੇ ਦਿਓ ਜੀ, ਘਰੇ ਪਹੁੰਚਾ ਦਾਂਗੇ ਤੁਹਾਡੇ। ਕੈਸ਼ ਔਨ ਡਿਲੀਵਰੀ ਹੈ ਨਹੀਂ, ਪਹਿਲਾਂ ਦੱਸਦਾ, ਪੈਸੇ ਪਹਿਲਾਂ ਦੇਣੇ ਪੈਣਗੇ। ਆਪਣਾ ਐਡਰੈਸ ਦੇ ਦਿਓ, ਕੋਰੀਅਰ ਕਰਵਾ ਦਾਂਗੇ ਜਾਂ ਡਾਕ ਰਾਹੀਂ ਭੇਜ ਦਾਂਗੇ ਜੀ। ਆ ਜਾਓ, ਆ ਜਾਓ, ਲੈ ਲਓ। ਨੈਚੁਰਲ ਕਰੇਬ ਦੇ ਪੀਸ ਮੰਗਦੇ ਸੀ, ਲਿਆਂਦੇ ਜੀ। ਲਓ ਜੀ, ਆ ਗਏ, ਆ ਜਾਓ ਜਲਦੀ ਮਹਿਲ ਕਲਾਂ ਆ ਜਾਓ ਜੀ। ਇਹ ਪੀਸ ਤੁਸੀਂ ਮੰਗ ਕੀਤੀ ਸੀ, ਆਪਾਂ ਲਿਆਂਦੇ। ਜਲਦੀ ਜਲਦੀ ਬੁੱਕ ਕਰ ਲਓ ਆਪਦੇ, ਮੈਸੇਜ ਕਰ ਲਓ, ਕਾਲ ਕਰ ਲਓ, ਤੁਹਾਨੂੰ ਦੱਸ ਦਾਂਗੇ ਕਿੰਨੇ ਮੀਟਰ ਦਾ ਕੀ ਗੱਲਬਾਤ ਆ। ਮਿਲ ਜੂਗਾ ਸੌ ਰੁਪਏ ਮੀਟਰ ਦੇ ਹਿਸਾਬ ਨਾਲ, ਸ਼ਿਪਿੰਗ ਚਾਰਜ ਤੇ ਲੱਗੂਗਾ ਲੱਗੂਗਾ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।